ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਉਸ ਦਿਨ ਦੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਸਰਹੰਦ ਦੇ ਸੂਬੇਦਾਰ ਦਾ ਹੁਕਮ ਮੰਨ ਕੇ ਸਿਪਾਹੀ ਠੰਡੇ ਬੁਰਜ ਵਿੱਚੋਂ ਬੱਚਿਆਂ ਨੂੰ ਲੈਣ ਲਈ ਆਏ। ਬੱਚਿਆਂ ਨੇ ਤੁਰਨ ਤੋਂ ਪਹਿਲਾਂ ਮਾਂ ਗੁਜਰੀ ਨੂੰ ਮੱਥਾ ਟੇਕਿਆ। ਮਾਤਾ ਜੀ ਨੇ ਬੱਚਿਆਂ ਨੂੰ ਸੀਨੇ ਨਾਲ ਲਾਇਆ, ਮੱਥਾ ਚੁੰਮਿਆ ਤੇ ਸਿਪਾਹੀਆਂ ਨਾਲ ਦਿਲ ਤੇ ਪੱਥਰ ਰੱਖ ਕੇ ਸਦਾ ਲਈ ਆਪਣੇ ਕੋਲੋਂ ਤੋਰ ਦਿੱਤਾ। ਕੁਝ ਕਦਮ ਅੱਗੇ ਜਾ ਕੇ ਬੱਚਿਆਂ ਨੇ ਪਿਛਾਂਹ ਮੁੜ ਕੇ ਜਦੋਂ ਦੇਖਿਆ ਤਾਂ ਮਾਤਾ ਗੁਜਰੀ ਜੀ ਬੋਲੇ, ਦੱਸੋ ਬੱਚਿਓ, ਕੀ ਗੱਲ ਹੈ, ਕੁਝ ਮੈਨੂੰ ਕਹਿਣਾ ਚਾਹੁੰਦੇ ਹੋ? ਤਾਂ ਬੱਚੇ ਕਹਿਣ ਲੱਗੇ, ਦਾਦੀ ਮਾਂ, ਮਾਤਾ ਅਜੀਤ ਕੌਰ ਜੀ ਤੋਂ ਬਾਅਦ ਅਸੀਂ ਤੁਹਾਡੇ ਬਿਨਾਂ ਕਦੇ ਇਕੱਲੇ ਨਹੀਂ ਰਹੇ, ਸਦਾ ਤੁਸੀਂ ਸਾਡੇ ਨਾਲ ਰਹੇ ਹੋ। ਅੱਜ ਅਸੀਂ ਪਹਿਲੀ ਵਾਰ ਇਕੱਲੇ ਸੱਚਖੰਡ ਜਾ ਰਹੇ ਹਾਂ। ਅਸੀਂ ਸੱਚਖੰਡ ਵਿਖੇ ਦਾਦਾ ਜੀ ਤੇ ਪੜਦਾਦਾ ਜੀ ਕੋਲ ਬੈਠ ਕੇ ਤੁਹਾਡੀ ਉਡੀਕ ਕਰਾਂਗੇ, ਤੁਸੀਂ ਉੱਥੇ ਜਲਦੀ ਆ ਜਾਣਾ, ਅੱਜ ਤੁਸੀਂ ਸਾਡੀ ਇੱਥੇ ਉਡੀਕ ਨਾ ਕਰਨਾ। ਇਹ ਸੁਣ ਕੇ ਮਾਤਾ ਜੀ ਅੱਗੇ ਵਧੇ, ਜਾਂਦੀ ਵਾਰ ਫੇਰ ਉਹਨਾਂ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਾਇਆ ਤੇ ਬੋਲੇ, ਬੱਚਿਓ ਤੁਸੀਂ ਚੱਲੋ, ਤੁਹਾਨੂੰ ਮੇਰੀ ਉਡੀਕ ਨਹੀਂ ਕਰਨੀ ਪਵੇਗੀ, ਮੈਂ ਤੁਹਾਡੇ ਪਿੱਛੇ ਝੱਟ ਆ ਜਾਵਾਂਗੀ। ਤੁਹਾਡੇ ਬਿਨਾਂ ਮੈਂ ਇੱਥੇ ਰਹਿ ਕੇ ਕੀ ਕਰਨਾ ਹੈ? ਆਪਣਾ ਸੂਰਜ ਤੇ ਪ੍ਰਕਾਸ਼ ਦਾ ਰਿਸ਼ਤਾ ਹੈ। ਬੱਚਿਆਂ ਨੇ ਆਪਣੀ ਦਾਦੀ ਮਾਂ ਨੂੰ ਆਖਰੀ ਫਤਿਹ ਬੁਲਾਈ। ਸਿਪਾਹੀ ਬੱਚਿਆਂ ਨੂੰ ਲੈ ਕੇ ਤੁਰ ਗਏ। ਮਾਤਾ ਗੁਜਰੀ ਜਾਂਦੇ ਹੋਏ ਆਪਣੇ ਪਿਆਰੇ ਪੋਤਰਿਆਂ ਨੂੰ ਉਦੋਂ ਤੀਕਰ ਦੇਖਦੇ ਰਹੇ ਜਦੋਂ ਤੱਕ ਉਹ ਅੱਖਾਂ ਤੋਂ ਦੂਰ ਨਾ ਹੋ ਗਏ। ਬੱਚਿਆਂ ਦੇ ਅੱਖਾਂ ਤੋਂ ਦੂਰ ਹੋਣ ਦੀ ਦੇਰ ਸੀ, ਮਾਤਾ ਜੀ ਭੁੱਬਾਂ ਮਾਰ ਕੇ ਰੋਏ। ਉੱਥੇ ਕੋਈ ਉਹਨਾਂ ਰੋਂਦਿਆਂ ਨੂੰ ਚੁੱਪ ਕਰਾਉਣ ਵਾਲਾ ਨਹੀਂ ਸੀ। ਕੁਝ ਸਮਾਂ ਰੋ ਕੇ ਮਾਤਾ ਜੀ ਚੁੱਪ ਕਰ ਗਏ। ਅੱਲਾ ਯਾਰ ਖਾਂ ਯੋਗੀ ਨੇ ਮਾਤਾ ਗੁਜਰੀ ਦੇ ਦਿਲ ਦੀ ਦਰਦਮਈ ਅਵਸਥਾ ਨੂੰ ਕੁਝ ਇੰਜ ਤਰ੍ਹਾਂ ਪੇਸ਼ ਕੀਤਾ ਸੀ। बेटे से पहले बिछड़ी थी तुम भी बिछड़ चले, बिगड़े हुए नसीब ये जहादा बिगड़ चले, बेरहम दुश्मनों के तुम हाथों में पड़ चले, जंजीर गम में मुझको यहाँ पर जकड़ चले, बेहतर था तुमसे पहले मैं देती प्राण को, दुख से तुम्हारे दुख है सिवा मेरी जान को। ਫਿਰ ਉਹਨਾਂ ਨੇ ਆਪਣਾ ਧਿਆਨ ਅਕਾਲ ਪੁਰਖ ਵੱਲ ਲਾਇਆ ਤੇ ਜੋਦੜੀ ਕੀਤੀ।
ਹੇ ਸੱਚੇ ਪਾਤਸ਼ਾਹ, ਮੇਰੇ ਪੋਤਿਆਂ ਦੇ ਅੰਗ ਸੰਗ ਸਹਾਈ ਹੋਣਾ, ਉਹਨਾਂ ਨੂੰ ਡੋਲਣ ਤੋਂ ਬਚਾ ਕੇ ਰੱਖਣਾ। ਮਾਤਾ ਜੀ ਨੂੰ ਚਾਹੇ ਇਹ ਪਤਾ ਸੀ ਕਿ ਬੱਚੇ ਆਪਣੇ ਧਰਮ ਉੱਤੇ ਅਡੋਲ ਰਹਿਣਗੇ, ਫਿਰ ਵੀ ਕਈ ਵਾਰੀ ਉਹਨਾਂ ਦਾ ਮਨ ਇਹ ਸੋਚ ਕੇ ਡੋਲ ਜਾਂਦਾ ਕਿ ਦੋਵੇਂ ਹਾਲੇ ਬੱਚੇ ਹਨ, ਕੀ ਉਮਰ ਹੈ ਸੱਤ ਤੇ ਨੌ ਸਾਲ ਦੀ, ਕਿਤੇ ਕਿਸੇ ਲਾਲਚ ਵਿੱਚ ਨਾ ਆ ਜਾਣ। ਮਾਤਾ ਗੁਜਰੀ ਨੇ ਆਪਣੇ ਪਤੀ ਨੂੰ ਯਾਦ ਕਰਦਿਆਂ ਕਿਹਾ, ਮੇਰੇ ਸਰਤਾਜ, ਤੁਹਾਡੀ ਬਹੁਤ ਸੋਹਣੀ ਨਿਭ ਗਈ, ਮੇਰੀ ਵੀ ਸੋਹਣੀ ਨਿਭ ਜਾਵੇ, ਮੈਂ ਵੀ ਅੱਜ ਤੁਹਾਡੇ ਕੋਲ ਆ ਰਹੀ ਹਾਂ। ਮਾਤਾ ਗੁਜਰੀ ਜੀ ਨੇ ਗੰਗੂ ਨੂੰ ਵੀ ਲਾਹਨਤਾਂ ਪਾਈਆਂ ਤੇ ਕਿਹਾ, ਗੰਗੂ ਪਾਪੀਆ, ਮੇਰੇ ਛੋਟੇ-ਛੋਟੇ ਪੋਤਿਆਂ ਨੇ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਇਹਨਾਂ ਨੂੰ ਜ਼ਾਲਮ ਹਕੂਮਤ ਦੇ ਹਵਾਲੇ ਕਰ ਦਿੱਤਾ? ਤੂੰ ਗੁਰੂ ਘਰ ਦਾ ਨਮਕ ਖਾ ਕੇ ਨਮਕ ਹਰਾਮੀ ਕੀਤੀ, ਤੈਨੂੰ ਲੋਕ ਪਰਲੋਕ ਦੋਹਾਂ ਵਿੱਚ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ, ਤੈਨੂੰ ਕਿਧਰੇ ਵੀ ਢੋਈ ਨਹੀਂ ਮਿਲੇਗੀ। ਇਸ ਉਪਰੰਤ ਮਾਤਾ ਜੀ ਦਾ ਸਾਰਾ ਧਿਆਨ ਬੱਚਿਆਂ ਵੱਲ ਲੱਗ ਗਿਆ। ਥੋੜ੍ਹਾ ਜਿਹਾ ਵੀ ਖੜਾਕ ਹੁੰਦਾ, ਮਾਤਾ ਜੀ ਬਾਹਰ ਵੱਲ ਦੇਖਣ ਲੱਗ ਪੈਂਦੇ ਕਿ ਕੋਈ ਉਹਨਾਂ ਦੇ ਪੋਤਿਆਂ ਦੀ ਖਬਰ ਦੇਣ ਆਇਆ ਹੋਏਗਾ। ਮਾਤਾ ਜੀ ਵਾਹਿਗੁਰੂ ਅੱਗੇ ਬੱਚਿਆਂ ਲਈ ਇਹ ਅਰਦਾਸ ਚੋਦੜੀ ਵੀ ਕਰੀ ਜਾਂਦੇ ਕਿ ਬੱਚੇ ਆਪਣੇ ਧਰਮ ਵਿੱਚ ਦ੍ਰਿੜ ਰਹਿਣ, ਕੋਈ ਤਾਕਤ ਕੋਈ ਲਾਲਚ ਉਹਨਾਂ ਨੂੰ ਡੁਲਾ ਨਾ ਸਕੇ। ਜਦੋਂ ਬੱਚੇ ਸਿਪਾਹੀਆਂ ਨਾਲ ਤੁਰ ਜਾ ਰਹੇ ਸਨ ਤਾਂ ਸਰਹੰਦ ਦੇ ਲੋਕ ਘਰਾਂ ਤੋਂ ਬਾਹਰ ਸੜਕ ਤੇ ਆ ਕੇ ਛੋਟੇ-ਛੋਟੇ ਬਾਲਾਂ ਨੂੰ ਨਿਹਾਰ ਰਹੇ ਸਨ, ਜਿਨ੍ਹਾਂ ਨੂੰ ਅੱਜ ਨੀਹਾਂ ਵਿੱਚ ਜਿਉਂਦਿਆਂ ਚਿਣਿਆ ਜਾਣਾ ਸੀ। ਕਈ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਕਈ ਗੰਗੂ ਤੇ ਸੂਬਾ ਸਰਹੰਦ ਨੂੰ ਲਾਹਨਤਾਂ ਪਾ ਰਹੇ ਸਨ ਤੇ ਕਈ ਚੁੱਪਚਾਪ ਖੜੋਤੇ ਸਨ। ਸਾਰੇ ਆਮ ਲੋਕਾਂ ਦੀ ਮਾਸੂਮ ਬੱਚਿਆਂ ਨਾਲ ਹਮਦਰਦੀ ਸੀ, ਪਰ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਸਾਹਿਬਜ਼ਾਦਿਆਂ ਨੇ ਕਚਹਿਰੀ ਅੰਦਰ ਦਾਖਲ ਹੁੰਦਿਆਂ ਹੀ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੀਵਾਰ ਵਿੱਚ ਚਿਣਨ ਤੋਂ ਪਹਿਲਾਂ ਸੁੱਚਾ ਨੰਦ ਨੇ ਫਿਰ ਕਿਹਾ, ਬੱਚਿਓ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਹਾਲੇ ਨਹੀਂ ਹੈ, ਹਾਲੇ ਵੀ ਤੁਹਾਡੀ ਜਾਨ ਬਚ ਸਕਦੀ ਹੈ ਜੇ ਤੁਸੀਂ ਇਸਲਾਮ ਕਬੂਲ ਕਰ ਲਵੋ। ਸਾਹਿਬਜ਼ਾਦੇ ਚੜ੍ਹਦੀ ਕਲਾ ਵਿੱਚ ਬੋਲੇ, ਅਸੀਂ ਤੁਹਾਨੂੰ ਆਖਰੀ ਵਾਰ ਕਹਿ ਰਹੇ ਹਾਂ ਕਿ ਅਸੀਂ ਕਲਗੀਧਰ ਦੇ ਦੁਲਾਰੇ ਹਾਂ ਤੇ ਕਿਸੇ ਵੀ ਹਾਲਤ ਵਿੱਚ ਆਪਣਾ ਧਰਮ ਨਹੀਂ ਛੱਡਾਂਗੇ। ਤੁਸੀਂ ਜਿੰਨੀ ਜਲਦੀ ਹੋ ਸਕਦਾ ਹੈ ਸਾਨੂੰ ਨੀਹਾਂ ਵਿੱਚ ਜਿਉਂਦਿਆਂ ਨੂੰ ਚਿਣਨ ਦਾ ਕੰਮ ਸ਼ੁਰੂ ਕਰੋ। ਬੱਚਿਆਂ ਨੂੰ ਨਿਧੜਕ, ਨਿਡਰ ਤੇ ਬੇਬਾਕ ਬੋਲਦਿਆਂ ਦੇਖ ਕੇ ਸੂਬਾ ਸਰਹੰਦ ਨੇ ਕਿਹਾ, ਬੱਚਿਆਂ ਨੂੰ ਨੀਹਾਂ ਵਿੱਚ ਚਿਣਨਾ ਸ਼ੁਰੂ ਕਰ ਦਿਓ। ਦਿੱਲੀ ਤੋਂ ਆਪਣੇ ਮੁਕੱਦਮੇ ਦੀ ਪੇਸ਼ੀ ਲਈ ਦੋ ਸ਼ਾਹੀ ਜਲਾਦ ਸਾਸ਼ਲ ਬੇਗ ਤੇ ਵਾਸ਼ਲ ਬੇਗ ਕਚਹਿਰੀ ਵਿੱਚ ਆਏ ਹੋਏ ਸਨ। ਉਹਨਾਂ ਦੋਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲਈ ਆਪਣੀਆਂ ਸੇਵਾਵਾਂ ਪੇਸ਼ ਕੀਤੀਆਂ। ਜਦੋਂ ਦੀਵਾਰ ਸਾਹਿਬਜ਼ਾਦਿਆਂ ਦੇ ਗੋਡਿਆਂ ਤੱਕ ਪਹੁੰਚੀ ਤਾਂ ਦੀਵਾਰ ਠੀਕ ਨਹੀਂ ਬਣ ਰਹੀ ਸੀ। ਦੋਹਾਂ ਬੱਚਿਆਂ ਦੇ ਗੋਡਿਆਂ ਨੂੰ ਛੈਣੀ ਨਾਲ ਛਿੱਲ ਦਿੱਤਾ ਗਿਆ।
ਦੀਵਾਰ ਵਿੱਚ ਹਰ ਲਾਈ ਜਾਂਦੀ ਇੱਟ ਨਾਲ ਉਹਨਾਂ ਨੂੰ ਧਰਮ ਤਿਆਗਣ ਲਈ ਕਿਹਾ ਜਾਂਦਾ ਸੀ, ਪਰ ਬੱਚੇ ਆਪਣੀ ਦਾਦੀ ਮਾਂ ਦੇ ਕਹਿਣ ਦੇ ਅਨੁਸਾਰ ਮੁਸਕਰਾਉਂਦੇ ਹੋਏ ਵਾਹਿਗੁਰੂ ਦਾ ਸਿਮਰਨ ਕਰਨ ਵਿੱਚ ਲੀਨ ਸਨ। ਦੀਵਾਰ ਜਦੋਂ ਉਹਨਾਂ ਦੀਆਂ ਛਾਤੀਆਂ ਤੱਕ ਪੁੱਜ ਗਈ ਤਾਂ ਦੋਵੇਂ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਦੀਵਾਰ ਡਿੱਗ ਗਈ। ਦੀਵਾਰ ਡਿੱਗਣ ਦੀ ਆਵਾਜ਼ ਕਾਫੀ ਦੂਰ ਬੈਠੇ ਲੋਕਾਂ ਨੂੰ ਵੀ ਸੁਣਾਈ ਦਿੱਤੀ। ਜਲਾਦਾਂ ਨੇ ਬੇਹੋਸ਼ ਪਏ ਬੱਚਿਆਂ ਦੀ ਧੌਣ ਥੱਲੇ ਗੋਡਾ ਦੇ ਕੇ ਉਹਨਾਂ ਦੀ ਸ਼ਾਹ ਰਗ ਕੱਟ ਦਿੱਤੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤਾਂ ਦੋ ਢਾਈ ਮਿੰਟ ਵਿੱਚ ਹੀ ਸ਼ਹੀਦ ਹੋ ਗਏ, ਪਰ ਸਾਹਿਬਜ਼ਾਦਾ ਫਤਿਹ ਸਿੰਘ ਦੇ ਅੱਧੀ ਘੜੀ ਲਗਭਗ ਬਾਰਾਂ ਮਿੰਟ ਪੈਰ ਹਿਲਦੇ ਰਹੇ, ਲਹੂ ਸਿੰਮਦਾ ਰਿਹਾ, ਫਿਰ ਜਾ ਕੇ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਮਾਂ ਪੌਣੇ ਗਿਆਰਾਂ ਤੋਂ ਲੈ ਕੇ ਸਾਢੇ ਗਿਆਰਾਂ ਤੱਕ ਵਜੇ ਦਾ ਮੰਨਿਆ ਜਾਂਦਾ ਹੈ। ਇਸ ਲਈ ਪਿਛਲੇ ਕੁਝ ਸਾਲਾਂ ਤੋਂ ਸਿੰਘ ਸਾਹਿਬਾਨ ਵੱਲੋਂ ਇਹ ਹੁਕਮ ਵੀ ਜਾਰੀ ਕੀਤਾ ਗਿਆ ਕਿ ਇਸ ਸਮੇਂ ਦੌਰਾਨ ਹਰ ਸਿੱਖ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠਾ ਹੋਵੇ, ਵਾਹਿਗੁਰੂ ਦਾ ਸਿਮਰਨ ਕਰੇ। ਇਹੀ ਦਸ਼ਮੇਸ਼ ਪਿਤਾ ਦੇ ਛੋਟੇ-ਛੋਟੇ ਲਾਲਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਤਰ੍ਹਾਂ ਗੋਬਿੰਦ ਦੇ ਲਾਲ ਸਿੱਖੀ ਸਿਦਕ ਤੋਂ ਨਾ ਹਾਰੇ, ਹੱਸਦੇ ਹੱਸਦੇ ਆਪਣੀਆਂ ਜਾਨਾਂ ਵਾਰ ਗਏ। ਸਰਹੰਦ ਸ਼ਹਿਰ ਤੇ ਇਸ ਲਹੂ ਭਿੱਜੀ ਦੀਵਾਰ ਨੂੰ ਰਹਿੰਦੀ ਦੁਨੀਆ ਤੱਕ ਅਮਰ ਕਰ ਗਏ। ਤਾਂ ਇਸ ਬਾਰੇ ਅੱਲਾ ਯਾਰ ਖਾਂ ਯੋਗੀ ਨੇ ਕੁਝ ਇਸ ਤਰ੍ਹਾਂ ਲਿਖਿਆ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਹੈ ਹਿੱਸਾ ਜਹਾਂ ਮੇਂ ਬਣਾ ਚਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ, ਗੱਦੀ ਓ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਂ ਤੱਕ ਮਿਟਾਏਗੀ। ਵਜ਼ੀਰ ਖਾਂ ਨੇ ਦੋਹਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਮ੍ਰਿਤਕ ਦੇਹਾਂ ਨੂੰ ਜੰਗਲਾਂ ਦੇ ਵਿੱਚ ਸੁੱਟਵਾ ਦਿੱਤਾ ਸੀ ਤਾਂ ਜੋ ਜੰਗਲੀ ਜਾਨਵਰ ਉਹਨਾਂ ਦੇ ਸਰੀਰਾਂ ਨੂੰ ਖਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਕਿ ਕਿਸ ਤਰ੍ਹਾਂ ਵਜ਼ੀਰ ਖਾਂ ਨੇ ਬੜੀ ਬੇਦਰਦੀ ਨਾਲ ਸਾਹਿਬਜ਼ਾਦਿਆਂ ਦਾ ਕਤਲ ਕੀਤਾ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ।